Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਪਾਠ ਕਰਦੇ ਸਮੇਂ ਜੇਕਰ ਘਬਰਾਹਟ, ਡਰ ਜਾਂ ਮਨ ਨਾ ਲੱਗੇ ਪਾਠ ਦੇ ਵਿੱਚ, ਤਾਂ ਸਮਝੋ ਖੇਡ ਜਿਹੜੀ ਹੈ ਬਣ ਗਈ ਹੈ। ਸੋ ਸੰਕੇਤ ਮਿਲਦੇ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪਾਠ ਜਦੋਂ ਆਪਾਂ ਕਰਦੇ ਹਾਂ ਉਦੋਂ ਬਹੁਤ ਤਰ੍ਹਾਂ ਦੇ ਸੰਕੇਤ ਜਿਹੜੇ ਨੇ ਉਹ ਸਾਨੂੰ ਮਿਲਦੇ ਨੇ। ਸਾਧ ਸੰਗਤ ਜੀਓ, ਕਈ ਵਾਰੀ ਪਾਠ ਦੇ ਵਿੱਚ ਮਨ ਨਹੀਂ ਲੱਗਦਾ, ਘਬਰਾਹਟ, ਡਰ ਤੇ ਬਹੁਤ ਇਹੋ ਜਿਹੀਆਂ ਗੱਲਾਂ। ਤੇ ਸਾਧ ਸੰਗਤ, ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਮਨ ਦੇ ਵਿੱਚ ਬਣ ਜਾਂਦੇ ਨੇ, ਬਹੁਤ ਸਾਰੇ ਸਵਾਲ। ਸਾਧ ਸੰਗਤ, ਇੱਥੋਂ ਤੱਕ ਕਿ ਆਪਾਂ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੋਚਦੇ ਹਾਂ, ਤੇ ਜਦੋਂ ਅਜਿਹਾ ਸੰਕੇਤ ਮਿਲ ਜਾਏ ਤੇ ਇਹ ਸਭ ਕੁਝ ਸਾਡੇ ਨਾਲ ਹੋ ਜਾਏ ਤੇ ਸਮਝੋ ਵੀ ਖੇਡ ਬਣਨ ਵਾਲੀ ਆ। ਉਹ ਕਿਉਂ? ਤੇ ਸਾਧ ਸੰਗਤ, ਮਨ ਨਹੀਂ ਲੱਗਦਾ ਪਾਠ ਕਰਨ ਦੇ ਵਿੱਚ, ਮਨ ਘਬਰਾਹਟ ਮੰਨਦਾ ਤੇ ਜਿਹੜੇ ਨੇ ਇੱਕ ਮਨ ਦੀ ਸਥਿਤੀ ਡਾਵਾਂ ਡੋਲ ਹੁੰਦੀ ਹੈ, ਤਾਂ ਸਮਝੋ ਵੀ ਖੇਡ ਬਣ ਗਈ ਹੈ। ਉਹ ਖੇਡ ਬਣਨ ਦਾ ਕਾਰਨ ਕੀ ਹੈ? ਸਾਧ ਸੰਗਤ, ਉਹ ਖੇਡ ਬਣਨ ਦਾ ਕਾਰਨ ਕੀ ਹੈ? ਕਿਉਂਕਿ ਅੰਦਰ ਜਿਹੜੇ ਮਾੜੇ ਪ੍ਰਭਾਵ ਸੀ, ਉਹ ਹਲਚਲ ਸੀ, ਸਾਧ ਸੰਗਤ, ਉਹ ਖਤਮ ਹੋ ਗਏ ਨੇ। ਉਹ ਚੀਜ਼ਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਸੱਟ ਪਹੁੰਚਣੀ ਸ਼ੁਰੂ ਹੋ ਗਈ ਆ। ਅੰਦਰਲੀ ਜਿਹੜੀ ਸਥਿਤੀ ਹੈ ਉਹ ਹਿੱਲਣ ਲੱਗ ਜਾਂਦੀ ਹੈ। ਤੇ ਸਾਧ ਸੰਗਤ, ਇਸ ਕਰਕੇ ਜਦੋਂ ਵੀ ਪਾਠ ਕਰੀਏ, ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਬਣਨੇ ਉਹ ਜ਼ਰੂਰੀ ਨੇ, ਤੇ ਉਹਨਾਂ ਚੀਜ਼ਾਂ ਨੂੰ ਠੇਸ ਪਹੁੰਚ ਜਾਂਦੀ ਆ। ਤੇ ਸਾਧ ਸੰਗਤ, ਜਦੋਂ ਇਹ ਚੀਜ਼ਾਂ ਹੋਣ ਲੱਗ ਜਾਣ ਤੇ ਸਮਝ ਲਿਓ ਵੀ ਅੰਦਰ ਜੋ ਮਾੜੇ ਖਿਆਲ ਸੀ, ਜੋ ਬਿਰਤੀਆਂ ਸੀ, ਉਹ ਹਿੱਲਣੀਆਂ ਸ਼ੁਰੂ ਹੋਈਆਂ ਨੇ। ਕਈ ਤੇ ਇੱਥੇ ਡਾਵਾਂ ਡੋਲ ਹੋ ਜਾਂਦੇ ਨੇ, ਉਹ ਕਹੇ ਵੀ ਨਹੀਂ ਜੀ, ਇੱਦਾਂ ਪਾਠ ਨਹੀਂ ਕਰਦੇ ਜੀ, ਪਾਠ ਕਰਨ ਦਾ ਕੀ ਫਾਇਦਾ, ਮਨ ਨਹੀਂ ਜੁੜਦਾ। ਮਨ ਨੂੰ ਜੋੜਨ ਵਾਸਤੇ ਹੀ ਤੇ ਪਾਠ ਕਰਨਾ ਹੈ।
ਮਨ ਜੁੜ ਜਾਏ, ਪਾਠ ਕਰੀਏ, ਤਾਂ ਹੀ ਪਾਠ ਕਰੀਦਾ ਹੈ। ਸਾਧ ਸੰਗਤ, ਇਸ ਕਰਕੇ ਹੀ ਪਾਠ ਕਰਨਾ ਹੈ। ਔਰ ਇਹ ਚੀਜ਼ ਆਪਾਂ ਸਮਝਣੀ ਹੈ ਕਿ ਅੰਦਰੋਂ ਜਿਹੜੀ ਸਥਿਤੀ ਹੈ ਉਹ ਹੁਣ ਜੁੜਨ ਵਾਲੀ ਹੈ। ਚਮਤਕਾਰ ਜਿਹਨੂੰ ਆਪਾਂ ਕਹਿੰਦੇ, ਉਹ ਚਮਤਕਾਰ ਫੇਰ ਹੀ ਵਾਪਰਨਾ ਹੈ ਜਦੋਂ ਆਪਾਂ ਅੰਦਰੋਂ ਜੁੜਾਂਗੇ, ਅੰਦਰੋਂ ਚੱਲਾਂਗੇ। ਤੇ ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜ਼ਰੂਰ ਇਸ ਗੱਲ ਤੇ ਸਾਨੂੰ ਪਹਿਰਾ ਦੇਣਾ ਪਏਗਾ। ਪਾਤਸ਼ਾਹ ਕਹਿੰਦੇ, ਜਿਨ੍ਹਾਂ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨਾ ਕਰਹਿ ਪਿਆਰ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਡਰ ਨਹੀਂ ਹੈ, ਜੋ ਪਰਮਾਤਮਾ ਦੇ ਨਾਮ ਵਿੱਚ ਕਦੇ ਪਿਆਰ ਨਹੀਂ ਪਾਉਂਦੇ, ਤੇ ਸਾਧ ਸੰਗਤ ਸਤਿਗੁਰ ਕਹਿੰਦੇ, ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਜੇ ਆਪ ਭੁਲਾਏ ਕਰਤਾਰ। ਹੇ ਨਾਨਕ, ਉਹਨਾਂ ਨਾਲ ਸਾਂਝ ਕਿਉਂ ਪਾਈਏ ਜੋ ਪਰਮਾਤਮਾ ਨੂੰ ਭੁੱਲੇ ਫਿਰਦੇ ਨੇ। ਤੇ ਸਤਿਗੁਰ ਕਹਿੰਦੇ ਵੀ ਜੇਕਰ ਤੂੰ ਉਸ ਪਰਮਾਤਮਾ ਨਾਲ ਸਾਂਝ ਪਾਏਗਾ ਤੇ ਯਾਦ ਰੱਖੀ ਜੋ ਅੰਦਰ ਫਿਰ ਬੁਰੇ ਖਿਆਲ ਨੇ, ਮਾੜੇ ਪ੍ਰਭਾਵ ਨੇ, ਉਹ ਇੱਕ ਵਾਰੀ ਤੇ ਡਾਵਾਂ ਡੋਲ ਹੋਣਗੇ। ਕਹਿੰਦੇ ਨੇ ਜਦੋਂ ਕਸਾਈ ਬੱਕਰੇ ਨੂੰ ਵੱਢਦਾ ਆ ਤਾਂ ਉਸ ਤੋਂ ਪਹਿਲਾਂ ਉਹ ਕਾਫੀ ਫੜ ਫੜਾਉਂਦਾ ਹੈ। ਉਦਾਹਰਣ ਵਜੋਂ ਆਪਾਂ ਇਹ ਗੱਲ ਨੂੰ ਲੈ ਰਹੇ ਹਾਂ, ਦੂਸਰੇ ਪਾ ਦੂਜੇ ਪਾਸੇ ਨਾ ਲਿਆ ਜੇ। ਤੇ ਉਸ ਵਕਤ ਕਹਿੰਦੇ ਉਹਨੂੰ ਪਤਾ ਆ ਵੀ ਮੇਰਾ ਇਹ ਆਖਰੀ ਸਮਾਂ ਹੈ। ਦੀਵੇ ਨੂੰ ਜਦੋਂ ਲੋੜ ਤੋਂ ਵੱਧ ਹਵਾ ਲੱਗੇ ਤੇ ਫੜ ਫੜਾਉਂਦਾ ਹੈ ਬੁਝਣ ਤੋਂ ਪਹਿਲਾਂ, ਕਿਉਂਕਿ ਉਹ ਦੀਵੇ ਨੇ ਬੁਝਣਾ ਹੁੰਦਾ ਹੈ ਉਸ ਭੜਕਾਹਟ ਦੇ ਨਾਲ। ਹੁਣ ਜਦੋਂ ਅੰਦਰਲੇ ਮਾੜੇ ਖਿਆਲ ਨੇ, ਜਦੋਂ ਉਹਨਾਂ ਨੂੰ ਸਹੀ ਮਾਰਗ ਦਸ਼ਾ ਬਣਨੀ ਸ਼ੁਰੂ ਹੋਈ ਤੇ ਅੰਦਰ ਸਤਿਗੁਰੂ ਦੇ ਵਿਚਾਰ ਟਿਕਣੇ ਸ਼ੁਰੂ ਹੋਏ, ਜਿਹੜੇ ਮਾੜੇ ਵਿਚਾਰ ਨੇ ਅੰਦਰ ਕਲਯੁਗੀ ਵਿਚਾਰ ਬੈਠੇ ਨੇ, ਸਾਧ ਸੰਗਤ ਉਹ ਚੀਜ਼ਾਂ ਫਿਰ ਥੋੜ੍ਹਾ ਬਹੁਤਾ ਪ੍ਰਭਾਵ ਪਾਉਂਦੀਆਂ ਨੇ, ਥੋੜ੍ਹਾ ਬਹੁਤਾ ਹਿਲਦੀਆਂ ਜੁਲਦੀਆਂ ਨੇ। ਤੇ ਸਾਧ ਸੰਗਤ ਉਹ ਚੀਜ਼ਾਂ ਫਿਰ ਥੋੜ੍ਹਾ ਜਿਹਾ ਬੰਦੇ ਨੂੰ ਹਿਲਾਉਂਦੀਆਂ ਜ਼ਰੂਰ ਨੇ, ਥੋੜ੍ਹਾ ਜਿਹਾ ਹਿਲਾਉਂਦੀਆਂ ਨੇ, ਕਿਉਂਕਿ ਉਹ ਚੀਜ਼ਾਂ ਫਿਰ ਆਪ ਹਲਜੁਲ ਕਰਦੀਆਂ ਨੇ, ਉਹ ਚੀਜ਼ਾਂ ਫਿਰ ਆਪ ਫਿਰਦੀਆਂ ਨੇ ਇੱਧਰ ਉੱਧਰ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਉਹ ਮਾੜੇ ਖਿਆਲਾਤ ਕਲਯੁੱਗ ਦਾ ਪ੍ਰਭਾਵ ਵੀ ਤਾਂ ਹੁਣ ਚੰਗੇ ਪਾਸੇ ਚੱਲਣਾ ਸ਼ੁਰੂ ਹੋ ਗਿਆ। ਕਿਉਂ ਆਖਰ ਦੇ ਵਿੱਚ ਕਿਉਂ? ਮਹਾਂਪੁਰਖ ਬਚਨ ਕਰਦੇ ਹੁੰਦੇ ਸੀ, ਕਹਿੰਦੇ ਉਹ ਸਾਰੀਆਂ ਚੀਜ਼ਾਂ ਕਿ ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ। ਉਹ ਚੀਜ਼ਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਡਾ ਪ੍ਰਭਾਵ ਇੱਥੋਂ ਖਤਮ ਹੋਣ ਲੱਗ ਗਿਆ, ਹੁਣ ਇਹ ਚੰਗੇ ਪਾਸੇ ਨੂੰ ਤੁਰਨ ਲੱਗ ਗਿਆ, ਕਿਉਂਕਿ ਉਹਨੇ ਮਾੜਾ ਅੰਦਰ ਬੈਠ ਕੇ ਮਾੜੇ ਨੇ ਮਾੜਾ ਹੀ ਕਰਾਉਣਾ ਸੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਤਿਗੁਰੂ ਦੇ ਅਪਾਰ ਸ਼ਬਦ ਦੀ ਬਰਕਤ ਨਾਲ ਉਹਨਾਂ ਦਾ ਮਨ ਆਪਣੇ ਆਪ ਤੋਂ ਹੀ ਪ੍ਰਭੂ ਦੇ ਵਿੱਚ ਪਤੀਜ ਜਾਂਦਾ ਹੈ। ਇਹ ਸੱਜਣ ਮਿਲੇ ਨਾ ਵਿਛੜਹਿ ਜੇ ਆਪ ਮੇਲੇ ਕਰਤਾਰ। ਅਜਿਹੇ ਸਤਸੰਗੀ ਇੱਕ ਵਾਰੀ ਮਿਲੇ ਹੋਏ ਫਿਰ ਵਿਛੜਦੇ ਨਹੀਂ ਨੇ, ਕਿਉਂਕਿ ਕਰਤਾਰ ਨੇ ਆਪ ਇਹਨਾਂ ਨੂੰ ਮਿਲਾ ਦਿੱਤਾ ਹੈ, ਉਹਨਾਂ ਨੂੰ ਆਪ ਮਿਲਾਇਆ ਹੈ। ਸਤਿਗੁਰੂ ਨੇ ਆਪ ਉਹਨਾਂ ਤੇ ਕਿਰਪਾ ਕੀਤੀ ਹੈ, ਆਪ ਉਹਨਾਂ ਤੇ ਰਹਿਮਤ ਕੀਤੀ ਹੈ। ਸਾਧ ਸੰਗਤ, ਇਹ ਗੱਲ ਹਮੇਸ਼ਾ ਯਾਦ ਰੱਖਿਆ ਜੇ, ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ, ਮਿਲ ਪ੍ਰੀਤਮ ਤਿਨੀ ਧਿਆਇਆ ਸੱਚੈ ਪ੍ਰੇਮ ਪਿਆਰ। ਉਹ ਸਤਸੰਗੀ ਸਤਸੰਗੀਆਂ ਨੂੰ ਮਿਲਦੇ ਨੇ ਜਿਨ੍ਹਾਂ ਦਾ ਗੁਰੂ ਨਾਲ ਪ੍ਰੇਮ ਹੁੰਦਾ ਹੈ। ਉਹ ਮਿਲ ਕੇ ਪ੍ਰਭੂ ਪ੍ਰੀਤਮ ਨੂੰ ਸਿਮਰਦੇ ਨੇ, ਕਿਉਂਕਿ ਸੱਚੇ ਪਿਆਰ ਵਿੱਚ ਉਹਨਾਂ ਦੀ ਬਿਰਤੀ ਜਿਹੜੀ ਹੈ ਉਹ ਜੁੜੀ ਰਹਿੰਦੀ ਹੈ। ਪਿਆਰਿਓ, ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਪਾਠ ਕਰਦੇ ਸਮੇਂ ਜੇ ਘਬਰਾਹਟ ਹੋਵੇ, ਮਨ ਡਾਵਾਂ ਡੋਲ ਹੋਵੇ, ਤੇ ਪਿਆਰਿਓ ਅੰਦਰ ਜਦੋਂ ਗੁਰੂ ਦੀ ਸਥਿਤੀ ਟਿਕਣੀ ਹੋਵੇ, ਹਉਮੈ ਨਾਵੈ ਨਾ ਵਿਰੋਧ ਹੈ, ਦੋਇ ਨਾ ਵਸੈ ਇਕ ਠਾਇ। ਇਹ ਹੁਣ ਇੱਕ ਭਾਂਡੇ ਦੇ ਵਿੱਚ ਇੱਕ ਵਸਤੂ ਪਈ ਹੈ, ਉਹਦੇ ਵਿੱਚ ਉੱਪਰ ਦੀ ਉੱਪਰ ਆਪਾਂ ਚੀਜ਼ਾਂ ਪਾਈ ਜਾਵਾਂਗੇ, ਉਹ ਗੱਲ ਨਹੀਂ ਬਣਨੀ। ਪਹਿਲੀ ਚੀਜ਼ ਉਹਦੇ ਖਤਮ ਕਰਕੇ, ਉਹਨੂੰ ਸਾਫ਼ ਕਰਕੇ ਦੂਜੀ ਚੀਜ਼ ਉਹਦੇ ਵਿੱਚ ਟਿਕਾਵਾਂਗੇ ਤੇ ਟਿਕੇਗੀ। ਸਾਧ ਸੰਗਤ, ਇਸੇ ਤਰ੍ਹਾਂ ਜਿਹੜਾ ਮਨ ਰੂਪ ਭਾਂਡਾ ਹੈ, ਇਹਦੇ ਵਿੱਚ ਈਰਖਾ, ਦਵੈਸ਼, ਨਿੰਦਾ, ਚੁਗਲੀ ਪਈ ਹੋਈ ਹੈ। ਉਹ ਚੀਜ਼ਾਂ ਵਿੱਚੋਂ ਹੌਲੀ ਹੌਲੀ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ ਤੇ ਫਿਰ ਇਹਦੇ ਵਿੱਚ ਨਾਮ ਰੂਪ ਬਰਕਤ ਜਿਹੜੀ ਹੈ ਉਹ ਅਸਲ ਦੇ ਵਿੱਚ ਟਿਕਦੀ ਹੈ। ਇਹ ਅਸਲੀ ਖੇਡ ਹੈ ਜਿਹੜੀ, ਇਹ ਚਮਤਕਾਰੀ ਸੰਕੇਤ ਨੇ। ਇਹਨਾਂ ਤੋਂ ਡਰਿਆ ਨਾ ਕਰੋ ਵੀ ਮਨ ਨਹੀਂ ਲੱਗਦਾ ਜੀ। ਮਨ ਲੱਗਣ ਵਾਸਤੇ ਹੀ ਆਪਾਂ ਸਭ ਕੁਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।